ਮੈਂ ਅੰਕਰ ਰੰਗਸ਼ਾਲਾ ਦੇ ਪ੍ਰਧਾਨ ਦੇ ਤੌਰ ਤੇ ਇੱਥੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਦੇਵ ਸਿੰਘ ਜੀ ਸਹੋਤਾ ਐਸ ਐਸ ਪੀ ਮਾਨਸਾ ਨੂੰ ਅੰਕਰ ਰੰਗਸ਼ਾਲਾ ਦੀ ਤਰਫੋਂ ਜੀ ਆਇਆਂ ਆਖਦਾ ਹਾਂ। ਇਹਦੇ ਹੋਰ ਅਫੀਸਰ ਸਾਹਿਬਾਨ ਤੇ ਸਾਰੇ ਇਲਾਕੇ ਦੇ ਲੀਡਰਾਂ ਦਾ ਮੈਂ ਉਹਨਾਂ ਨੂੰ ਆਪਦੀ ਤਰਫੋਂ ਜੀ ਆਇਆਂ ਕਹਿੰਦਾ ਹਾਂ।
ਅਸੀਂ ਅੱਜ ਦੇ ਮੇਲੇ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਮੇਲੇ ਦੀ ਸ਼ੁਰੂਆਤ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਦੇਵ ਸਿੰਘ ਜੀ ਸਹੋਤਾ, ਆਈ ਪੀ ਐਸ, ਐਸਐਸਪੀ ਮਾਨਸਾ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆ ਕੇ ਸ਼ਮਾ ਰੋਸ਼ਨ ਕਰਨ। ਉਹਨਾਂ ਨੂੰ ਲੈ ਕੇ ਆਉਣਗੇ ਸਨਮਾਨ ਸਾਹਿਬ ਪ੍ਰਿੰਸੀਪਲ ਜਗਜੀਤ ਸਿੰਘ ਜੀ, ਜੋ ਕਿ ਸਲਾਹਕਾਰ ਹਨ, ਲక్ష్ਮੀ ਨਾਰਾਇਣ ਜੀ, ਅੰਮ੍ਰਿਤਪਾਲ ਗੋਇਲ ਜੀ, ਉਹ ਸੰਸਥਾ ਦੇ ਮੈਂਬਰ ਹੋਣ ਦੇ ਨਾਤੇ ਉਹਨਾਂ ਨੂੰ ਐਸਕੌਰਟ ਕਰਕੇ ਲਿਆਉਣਗੇ ਮੰਚ ਦੇ ਉੱਤੇ। ਤੇ ਉਹ ਮੈਂ ਬੇਨਤੀ ਕਰਾਂਗਾ ਸ਼੍ਰੀ ਸਹੋਤਾ ਸਾਹਿਬ ਜੀ ਨੂੰ ਉਨ ਕਿ ਉਹ ਮੰਚ ਤੇ ਆ ਕੇ ਸ਼ਮਾ ਰੋਸ਼ਨ ਕਰਨ ਵੱਲੋਂ ਦੋ ਸ਼ਬਦ ਕਹਿਣਗੇ।
ਹਾਜ਼ਰੀਨ, ਇਲਾਕਾ ਨਿਵਾਸੀਓ, ਪ੍ਰਬੰਧਕੋ ਅਤੇ ਇਸ ਸੱਭਿਆਚਾਰਕ ਪ੍ਰੋਗਰਾਮ ਮੰਡਲੀ ਦੇ ਮੈਂਬਰੋ, ਮੈਨੂੰ ਬੜੇ ਮਾਣ ਦੀ ਗੱਲ ਹੈ ਜਿੰਨਾ ਮਾਣ ਤੇ ਸਤਿਕਾਰ ਦਿੱਤਾ ਗਿਆ ਮੈਨੂੰ, ਇਸ ਗੱਲ ਲਈ ਮੈਂ ਪ੍ਰਬੰਧਕਾਂ ਦਾ, ਇਲਾਕਾ ਨਿਵਾਸੀਆਂ ਦਾ ਤੇ ਇਸ ਮੰਡਲੀ ਦਾ ਰਿਣੀ ਹਾਂ ਤੇ ਇਸ ਕਲਚਰਲ ਪ੍ਰੋਗਰਾਮ ਨੂੰ ਸ਼ੁਰੂ ਕਰਨ ਦਾ ਮੈਂ ਅਹ, ਸ਼ੁਰੂ ਕਰਦਾ।
ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਛਾਪੇ ਗਏ ਕਿਤਾਬਚੇ ਦੀ ਪਹਿਲੀ ਕਾਪੀ ਭੇਟ ਕਰ ਰਹੇ ਹਨ ਸ਼੍ਰੀ ਮੇਘਰਾਜ ਜੀ ਗੋਇਲ। ਇਸ ਤੋਂ ਬਾਅਦ ਅੱਜ ਦਾ ਪ੍ਰੋਗਰਾਮ ਮੈਂ ਬੇਨਤੀ ਕਰਾਂਗਾ ਗੁਰਦੇਵ ਢਿੱਲੋਂ ਔਰ ਭਜਨ ਅਮਲੇ ਨੂੰ ਕਿ ਉਹ ਆ ਕੇ ਮੰਚ ਸੰਭਾਲਣ ਅਤੇ ਅੱਜ ਦੇ ਪ੍ਰੋਗਰਾਮ
ਫਰਜ਼ ਬਣਦਾ ਦਾਦ ਦੇਣੀ। ਤੁਸੀਂ ਤਾੜੀਆਂ ਦੇ ਨਾਲ, ਹੁਣ ਤੱਕ ਤਾੜੀਆਂ ਹੀ ਨਹੀਂ ਵੱਜੀਆਂ ਕੋਈ ਵੀ ਕਲਾਕਾਰ ਆਇਆ। ਉਹ ਆ ਰਹੇ ਨੇ ਬਹੁਤ ਹੀ ਵਧੀਆ ਆਈਟਮ ਲੈ ਕੇ, ਬਾਬਾ ਬੁੱਲੇ ਸ਼ਾਹ ਦਾ ਕਲਾਮ ਲੈ ਕੇ ਆ ਰਹੇ ਆ jassi gurdaspuria. ਮੈਂ ਉਹਨਾਂ ਕੋਲ ਰਿਕਵੈਸਟ ਕਰੂੰਗਾ ਕਿ ਉਹ ਮਾਈਕ ਤੇ ਤਸ਼ਰੀਫ ਲੈ ਆਉਣ। ਅਗਰ ਤੁਹਾਨੂੰ ਕੋਈ ਵੀ ਇੰਸਟਰੂਮੈਂਟ ਕੋਈ ਜ਼ਿਆਦਾ ਕਿਸੇ ਚੀਜ਼ ਦੀ ਆਵਾਜ਼ ਆਉਂਦੀ ਲੱਗੀ ਤਾਂ ਤੁਸੀਂ ਸਾਨੂੰ ਕਿਸੇ ਵਧੀਆ ਬੰਦੇ ਨੇ ਆ ਕੇ ਦੱਸ ਜਾਣਾ ਵੀ ਆਹ ਚੀਜ਼ ਦੀ ਆਵਾਜ਼ ਜ਼ਿਆਦਾ ਆ ਰਹੀ ਹੈ। ਬਾਕੀ ਸਾਊਂਡ ਵਧੀਆ ਵਾ, ਮੈਂ ਉਹਨਾਂ ਅੱਗੇ ਵੀ ਰਿਕੁਐਸਟ ਕਰੂੰਗਾ ਸਾਊਂਡ ਵਾਲੇ ਅੱਗੇ ਦੋਸਤਾਂ ਅੱਗੇ ਵੀ ਉਹ ਆਪ ਵੀ ਗੇੜਾ ਦੇ ਕੇ ਦੇਖ ਸਕਦੇ ਆ ਵੀ ਕਿਹੜੇ ਇੰਸਟਰੂਮੈਂਟ ਦੀ ਆਵਾਜ਼ ਆ। ਵਾਹ ਵਾਹ। ਢੀਂਡਸਾ ਸਾਹਿਬ ਨੇ ਕਿਹਾ ਇੱਕ ਘੜਾ ਉਹ ਸੀ ਜਿਹੜਾ ਸੋਹਣੀ ਥੱਲੇ ਖੜ ਗਿਆ ਸੀ, ਕੱਚਾ ਘੜਾ। ਇੱਕ ਪੱਕਾ ਘੜਾ ਉਹਦੀ ਨਣਦ ਨੇ ਚੱਕ ਕੇ ਲੁਕੋਤਾ ਸੀ। ਉਹ ਫਿਰਦਾ ਫਿਰਾਉਂਦਾ ਆ ਕੇ ਸਾਡੇ ਕੋਲੇ ਵੱਜਦਾ ਵਜਾ ਰਿਹਾ ਮਿਸਟਰ ਢੀਂਡਸਾ। ਬਾਕੀ ਕਲਾਕਾਰਾਂ ਨੂੰ ਮੈਂ ਹੌਲੀ ਹੌਲੀ ਅਨਾਉਂਸ ਕਰੂੰਗਾ ਕਿਉਂਕਿ ਜ਼ਿਆਦਾ ਫਿਰ ਬੋਰ ਹੋਵੋਗੇ। ਲਓ ਆ ਰਹੇ jassi gurdaspuria.
Hello hello. ਸਾਡੇ ਪੰਜਾਬ ਦੀ ਰਵਾਇਤ, ਰਸਮ, ਪਰੰਪਰਾ ਅਨੁਸਾਰ ਤੁਹਾਡੀ ਨਜ਼ਰ ਪ੍ਰੋਗਰਾਮ ਦੀ ਸ਼ੁਰੂਆਤ ਇੱਕ ਬਾਬੇ ਬੁੱਲ੍ਹੇ ਸ਼ਾਹ ਦੇ ਕਲਾਮ ਤੋਂ ਕਰਨ ਲੱਗੇ ਹਾਂ। ਕੋਸ਼ਿਸ਼ ਕਰਾਂਗਾ ਤੁਹਾਡਾ ਮਨੋਰੰਜਨ ਕਰ ਸਕਾਂ, ਬਾਕੀ ਤੁਹਾਡੇ ਜ਼ਿੰਮੇ ਸਰ। ਮੈਨੂੰ ਆਪਣਾ ਆਪ ਰਜਾਵਣ ਦੇ, ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ। ਮੈਨੂੰ ਨੱਚ ਕੇ ਯਾਰ ਮਨਾਵਣ ਦੇ, ਇਹ ਲੋਕ ਇਸ਼ਕ ਨੂੰ ਮੁੱਲ ਗਿਣਦੇ। ਹੋ ਮੈਨੂੰ ਗਲ ਵਿੱਚ ਮਾਲਾ ਪਾਵਣ ਦੇ, ਹੋ ਬੁੱਲ੍ਹੇ ਸ਼ਾਹ ਦੀਆਂ ਉਹ ਜਾਣੇ, ਮੈਨੂੰ ਆਪਣੀ ਤੋੜ ਚੜਾਵਣ ਦੇ। ਜੇ ਚਾਹੇ ਦਿਲ ਨੀ ਲਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ। ਚਾਹੇ ਦਿਲ ਨੀ ਲਾਵਣ ਦਾ, ਚੱਜ ਕੋਈ ਯਾਰ ਮਨਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ। ਭਾਵੇਂ ਨੱਚ ਕੇ ਮਨਾ, ਭਾਵੇਂ ਹੱਸ ਕੇ ਮਨਾ, ਨੱਚ ਕੇ ਮਨਾ, ਭਾਵੇਂ ਹੱਸ ਕੇ ਮਨਾ, ਨੱਚ ਕੇ ਮਨਾ, ਭਾਵੇਂ ਹੱਸ ਕੇ ਮਨਾ। ਜੇ ਚਾਹੇ, ਜੇ ਚਾਹੇ ਦਿਲ ਨੀ ਲਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ, ਚੱਜ ਕੋਈ ਯਾਰ ਮਨਾਵਣ ਦਾ। ਮਨ ਅੰਦਰ ਜੋਤ ਜਗਾ ਲੈ ਤੂੰ, ਯਾਰੀ ਨਾਲ ਸੱਜਣ ਦੇ ਲੈ ਲੈ ਤੂੰ। ਮਨ ਅੰਦਰ ਜੋਤ ਜਗਾ ਲੈ ਤੂੰ, ਯਾਰੀ ਨਾਲ ਸੱਜਣ ਲਾ ਲੈ ਤੂੰ ਨਾਲ ਸੱਜਣ ਦੇ ਲਾ ਲੈ ਤੂੰ, ਤੇਰਾ ਏ ਰੱਬ ਨੂੰ ਮਾਵਣ ਦਾ। ਸੁੱਖ ਝੱਟ ਕੇ ਯਾਰ ਮਨਾਵਣ ਦਾ, ਝੱਟ ਕੇ ਯਾਰ ਮਨਾਵਣ ਦਾ, ਭਾਵੇਂ ਨੱਚ ਕੇ ਮਨਾ, ਭਾਵੇਂ ਹੱਸ ਕੇ ਮਨਾ, ਨੱਚ ਕੇ ਮਨਾ, ਭਾਵੇਂ ਹੱਸ ਕੇ ਮਨਾ, ਚਾਹੇ ਦਿਲ ਨੂੰ ਲਾਵਣ ਦਾ, ਝੱਟ ਕੇ ਯਾਰ ਮਨਾਵਣ ਦਾ। ਸਿਰ ਤੇ ਟੋਪੀ ਨੀਅਤ ਖੋਟੀ, ਲੈਣਾ ਕੀ ਕਰਕੇ ਤਸਬੀਹ ਫਿਰੀ। ਤਸਬੀਹ ਕਹਿੰਦੇ ਨੇ ਮਾਲਾ ਨੂੰ। ਸਿਰ ਤੇ ਟੋਪੀ ਨੀਅਤ ਖੋਟੀ, ਲੈਣਾ ਕੀ ਟੋਪੀ ਸਿਰ ਧਰ ਕੇ ਤਸਬੀਹ ਫਿਰੀ, ਪਰ ਦਿਲ ਨਾ ਫਿਰਿਆ, ਲੈਣਾ ਕੀ ਤਸਬੀਹ ਹੱਥ ਫੜ ਕੇ। ਚਿਲੇ ਕੀਤੇ ਪਰ ਰੱਬ ਨਾ ਮਿਲਿਆ, ਲੈਣਾ ਕੀ ਚਿਲਿਆਂ ਵਿੱਚ ਵੜ ਕੇ। ਬੁੱਢੇ ਸ਼ਾਹ ਜਾਗ ਬਿਨ ਦੁੱਧ ਨਹੀਂ ਜੰਮਦਾ, ਭਾਵੇਂ ਕੋਲੇ ਹੋਵੇ ਸੜ ਕੇ। ਤੈਨੂੰ ਆਪਣੇ ਆਪ ਹੋ ਜਾ ਤੂੰ, ਤੈਨੂੰ ਲੱਭਣਾ ਤੂੰ ਖੁਦ ਖੋ ਜਾ ਤੂੰ। ਜਿਵੇਂ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਤੂੰ ਮੈਨੂੰ ਤੂੰ ਰਾਂਝਾ, ਮੈਨੂੰ ਹੀਰ ਨਾ ਆਖੇ ਕੋਈ। ਤੂੰ ਰਾਂਝਾ ਮੈਂ ਵਿੱਚ, ਮੈਂ ਰਾਂਝੇ ਵਿੱਚ, ਮੈਨੂੰ ਹੋਰ ਖਿਆਲ ਨਾ ਕੋਈ। ਦੇਖੋ ਯਾਰ ਹੀਰ ਤੇ ਕਿੱਥੋਂ ਆਖ ਲੋਈ ਨੀ ਮੈਂ ਕਮਲੀ ਯਾਰ ਦੀ ਕਮਲੀ, ਮੈਂ ਕਮਲੀ ਯਾਰ ਦੀ ਕਮਲੀ, ਮੈਂ ਕਮਲੀ ਯਾਰ। ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ। ਮੈਨੂੰ ਭੁੱਲ ਗਏ ਸਹੁਰੇ ਪੇਕੇ, ਮੈਨੂੰ ਭੁੱਲ ਗਏ ਸਹੁਰੇ ਪੇਕੇ। ਆ ਜਾ ਸੱਜਣਾ, ਹਾਏ ਵੇ ਮੈਨੂੰ ਗਲ ਨਾਲ ਲਾ ਲੈ, ਹਾਏ ਵੇ ਮੈਨੂੰ ਉਜੜੀ ਨੂੰ ਕੋਈ ਵੀ ਨਾ ਵੇਖੇ। ਵੇ ਮੈਂ ਕਮਲੀ ਯਾਰ ਕਮਲੀ, ਮੈਂ ਕਮਲੀ ਯਾਰ ਕਮਲੀ, ਮੈਂ ਕਮਲੀ ਯਾਰ ਦੀ ਹੋ। ਮੱਝੀਆਂ ਬੜੀਆਂ ਆਣ ਹਵੇਲੀ, ਉਹ ਮੱਝੀਆਂ ਬੜੀਆਂ ਆਣ ਹਵੇਲੀ, ਅਜੇ ਨਾ ਆਇਆ ਦਿਲ ਦਾ ਬੇਲੀ, ਅਜੇ ਨਾ ਆਇਆ ਦਿਲ ਦਾ ਬੇਲੀ। ਮੇਰਾ
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਬਹੁਤ ਹੀ ਵਧੀਆ ਆਈਟਮ ਸੀ ਔਰ ਬਹੁਤ ਖੂਬਸੂਰਤ ਅੰਦਾਜ਼ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਆਈਟਮ ਸੁਣਾਈ। ਇਹ ਸਨ ਮਿਸਟਰ jassi gurdaspuria. ਉਸ ਤੋਂ ਬਾਅਦ ਮੈਂ ਜਿਸ ਤਰ੍ਹਾਂ ਪਹਿਲਾਂ ਇੱਕ ਇੱਕ ਵਾਰੀ ਇੰਟਰੋਡਿਊਸ ਕਰਵਾਉਂਗਾ ਕਿਉਂਕਿ ਜ਼ਿਆਦਾ ਬੋਰ ਨਹੀਂ ਕਰੂੰਗਾ। ਸਾਡੇ ਨਾਲ ਮੈਡੋਲੀਅਮ ਤੇ ਆ ਕੇ ਖੜੇ, ਉਹਨੂੰ ਮਾੜਾ ਮੋਟਾ ਪਤਾ ਹੋਣਾ ਚਾਹੀਦਾ ਮੈਂ ਕਿਹੜੀ ਸੁਰ ਤੋਂ ਗਾਉਣਾ। ਕਈ ਦਫਾ ਇਹੋ ਜਿਹੇ ਕਲਾਕਾਰ ਵੀ ਮਾਈਕ ਤੇ ਆ ਜਾਂਦੇ ਆ ਵੀ ਆਉਂਦੇ ਘਰ ਚੱਕ ਕੇ ਜਿਹਨੂੰ ਕਹੇ ਭਾਜੀ ਕਿਹੜਾ ਸੁਰ ਰੱਖੀਏ, ਨਹੀਂ ਨਹੀਂ ਸੁਰੱਖਾ ਜਿਹਾ ਸੁਰ ਰੱਖ ਲਓ, ਤੇ ਮੈਂ ਸ਼ੁਰੂ ਹੋ ਜਾਂਦਾ ਬਾਅਦ ਜਿਹੜਾ ਫਿਰ ਬਾਅਦ ਚ ਸੁਰਾਂ ਲੱਭਦਾ ਰਹਿੰਦਾ, ਉਹ ਬੰਦਾ ਗਾ ਕੇ ਥੱਲੇ ਚਲੇ ਜਾਂਦਾ, ਉਹਨੂੰ ਬਾਅਦ 'ਚ।